ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਪੰਜਵਾ ਘਰ ਪੰਜਵਾ। ਜਾਣੋ ਨਹੀਂ ਭਾਵੈ ਕਵਨ ਬਾਤਾ।
ਇਸ ਸ਼ਬਦ ਦੇ ਜਿਹੜੇ ਵਿਸਰਾਮ ਹਨ ਤੇ ਯਮਕਾਂ ਹਨ, ਉਹਨਾਂ ਵੱਲ ਖਿਆਲ ਰੱਖਣਾ। ਸਾਰਿਆਂ ਨੂੰ ਦੁਬਾਰਾ ਚੇਤੇ ਕਰਾਉਣ ਦੀ ਫਿਰ ਬੇਨਤੀ ਕਰਦੇ ਹਾਂ ਕਿ ਪੰਕਤੀਆਂ ਗੁਰਬਾਣੀ ਦੀਆਂ ਪੜ੍ਹਨ ਵੇਲੇ ਜਿੱਥੇ ਵਿੱਚ ਵਿਚਾਲੇ ਠਹਿਰਾ ਆਉਂਦਾ ਹੈ, ਉਸ ਨੂੰ ਆਪਾਂ ਵਿਸਰਾਮ ਕਹਿੰਦੇ ਹਾਂ। ਤੇ ਵਿਸਰਾਮ ਤੋਂ ਅੱਗੇ ਜਾਂ ਪਿੱਛੇ ਜਿੱਥੇ ਰੁਕਣ ਦੀ ਲੋੜ ਪੈਂਦੀ ਹੈ, ਉਹ ਮਾਮੂਲੀ ਵਿਸਰਾਮ ਲਗਾਇਆ ਜਾਂਦਾ, ਉਸ ਨੂੰ ਜਮਕ ਕਿਹਾ ਜਾਂਦਾ ਹੈ। ਕਈਆਂ ਦੇ ਮਨ ਵਿੱਚ ਆਵੇਗਾ ਕਿ ਇਹ ਵਾਰ-ਵਾਰ ਕਹਿ ਰਹੇ ਨੇ ਕਿ ਜਮਕ ਲੱਗਣੀ ਹੈ, ਜਮਕ ਕੀ ਚੀਜ਼ ਹੈ? ਜਿਹੜਾ ਉਹ ਮਾਮੂਲੀ ਵਿਸਰਾਮ ਥੋੜ੍ਹਾ ਜਿਹਾ ਲੱਗਣਾ ਹੈ ਨਾ, ਉਹਨੂੰ ਜਮਕ ਕਿਹਾ ਜਾਂਦਾ ਹੈ। ਤੇ ਜੇ ਜਮਕ ਵੀ ਸਹੀ ਨਾ ਲੱਗੇ ਤਾਂ ਵੀ ਪੰਕਤੀ ਦਾ ਅਰਥ ਜਿਹੜਾ ਸਪਸ਼ਟ ਨਹੀਂ ਹੁੰਦਾ ਜਾਂ ਅਰਥ ਦਾ ਅਨਰਥ ਹੋ ਜਾਂਦਾ, ਅਰਥ ਬਦਲ ਜਾਂਦਾ ਹੈ। ਸੋ ਇਸ ਵਾਸਤੇ ਜਮਕ ਵੀ ਜ਼ਰੂਰੀ ਹੁੰਦੀ ਹੈ, ਵਿਸਰਾਮ ਵੀ ਜ਼ਰੂਰੀ ਹੁੰਦਾ ਹੈ। ਤੇ ਇਹ ਗੱਲ ਵੀ ਖਿਆਲ ਵਿੱਚ ਰੱਖਣ ਵਾਲੀ ਹੈ ਕਿ ਪੰਕਤੀਆਂ ਜਿੰਨੀਆਂ ਛੋਟੀਆਂ ਹੋਣਗੀਆਂ, ਉਹਨਾਂ ਦੇ ਵਿਸਰਾਮ ਲਗਾਉਣੇ ਤੇ ਜਮਕਾਂ ਲਗਾਉਣੀਆਂ ਓਨੀਆਂ ਹੀ ਕਠਿਨ ਹੁੰਦੀਆਂ ਨੇ। ਇਸ ਲਈ ਛੋਟੀਆਂ ਪੰਕਤੀਆਂ ਨੂੰ ਜ਼ਿਆਦਾ ਧਿਆਨ ਨਾਲ ਪੜ੍ਹਨਾ ਵਿਚਾਰਨਾ ਪੈਂਦਾ ਹੈ। ਇਹ ਜਿਹੜਾ ਸ਼ਬਦ ਹੈ, ਬਿਲਕੁਲ ਛੋਟੀਆਂ-ਛੋਟੀਆਂ ਪੰਕਤੀਆਂ ਸਤਿਗੁਰਾਂ ਨੇ ਰੱਖੀਆਂ ਨੇ, ਧਿਆਨ ਪੂਰਵਕ ਸੰਗਤਾਂ ਨੇ ਇਹਨਾਂ ਨੂੰ ਸਰਵਣ ਕਰਨਾ ਹੈ।
ਜਾਣੋ ਨਹੀਂ ਭਾਵੈ ਕਵਨ ਬਾਤਾ, ਮਨ ਖੋਜ ਮਾਰਗ ਰਹਾਉ।
ਜਾਣੋ ਨਹੀਂ ਭਾਵੈ ਕਵਨ ਬਾਤਾ, ਨਹੀਂ ਤੇ ਵਿਸਰਾਮ ਲੱਗ ਗਿਆ। ਜਾਣੋ ਨਹੀਂ ਭਾਵੈ ਕਵਨ ਬਾਤਾ, ਮਨ ਖੋਜ ਮਾਰਗ।
ਧਿਆਨੀ ਧਿਆਨ ਲਾਵਹਿ, ਗਿਆਨੀ ਗਿਆਨ ਕਮਾਵਹਿ, ਪ੍ਰਭ ਕਿਨ ਹੀ ਜਾਤਾ। ਭਗਉਤੀ ਰਹਿਤ ਜੁਗਤਾ,
ਹਾਂ, ਭਗਉਤੀ ਰਹਿਤ ਜੁਗਤਾ। ਜੇ ਕਹੀਏ ਭਗਉਤੀ ਰਹਿਤ ਜੁਗਤਾ ਤਾਂ ਅਰਥ ਨਹੀਂ ਬਣਨਾ। ਭਗਉਤੀ ਜਿਹੜੇ ਆਪਣੇ ਆਪ ਨੂੰ ਭਗਉਤੀ ਕਹਾਉਣ ਵਾਲੇ ਨੇ, ਭਗਵਤ ਦੇ ਉਪਾਸ਼ਕ ਵੈਸ਼ਨੋ ਭਗਤ, ਉਹ ਵੀ ਜੁਗਤ ਤੋਂ ਰਹਿਤ ਨੇ, ਇਸ ਲਈ ਜੁਗਤ ਉਹ ਵੀ ਨਹੀਂ ਜਾਣਦੇ। ਭਗਉਤੀ ਰਹਿਤ ਜੁਗਤਾ।
ਜੋਗੀ ਕਹਿਤ ਮੁਕਤਾ।
ਹਾਂ, ਜੋਗੀ ਕਹਿਤ ਮੁਕਤਾ, ਜੋਗੀ ਆਪਣੇ ਆਪ ਨੂੰ ਹੀ ਆਵੇ ਮੁਕਤ ਕਹੀ ਜਾਂਦੇ ਨੇ।
ਤਪਸੀ ਤਪਹਿ ਰਾਤਾ। ਮੋਨੀ ਮੋਨ ਧਾਰੀ, ਸੰਨਿਆਸੀ ਬ੍ਰਹਮਚਾਰੀ, ਉਦਾਸੀ ਉਦਾਸ ਰਾਤਾ। ਭਗਤ ਨਵੈ ਪ੍ਰਕਾਰਾ।
ਇਹ ਨਵੈ ਉਚਾਰਨ ਕਰਨਾ, ਇੱਥੇ ਨਵੈ ਨਹੀਂ ਕਹਿ ਦੇਣਾ, ਇੱਥੇ ਪੋਲਾ ਹੀ ਉਚਾਰਨ ਕਰਨਾ। ਤੇ ਕਈ ਪਾਠ ਦਾ ਕੀ ਕਰਦੇ ਨੇ ਭਗਤ ਨਾ ਵੈ ਪ੍ਰਕਾਰਾ, ਇਉਂ ਨਹੀਂ, ਮੁੱਖ ਪਾਠ ਹੀ ਹੈ ਭਗਤ ਨਵੈ ਪ੍ਰਕਾਰਾ ਭਗਤੀ, ਨੌ ਪ੍ਰਕਾਰ ਦੀ ਭਗਤੀ ਹੈ।
ਭਗਤ ਨਵੈ ਪ੍ਰਕਾਰਾ, ਪੰਡਿਤ ਵੇਦ ਪੁਕਾਰਾ। ਗਿਰਸਤੀ ਗਿਰਸਤ ਧਰਮਾਤਾ।
ਗਿਰਸਤੀ ਗਿਰਸਤ ਧਰਮਾਤਾ। ਗਿਰਸਤੀ ਗੱਗੇ ਨੂੰ ਸਿਹਾਰੀ ਬੋਲਣੀ ਹੈ, ਰਾਰੇ ਨੂੰ ਇੱਥੇ ਸਿਹਾਰੀ ਨਹੀਂ ਲੱਗਣ ਦੇਣੀ, ਬਲਕਿ ਰਾਰੇ ਉੱਪਰ ਥੋੜਾ ਜਿਹਾ ਵਜ਼ਨ ਦੇਣਾ ਹੈ ਅਧਕ ਦੀ ਆਵਾਜ਼ ਦਾ। ਗਿਰਸਤੀ ਗਿਰਸਤ ਧਰਮਾਤਾ।
ਇਕ ਸਬਦੀ ਬਹੁ ਰੂਪ ਅਵਧੂਤਾ।
ਇੱਕ ਸ਼ਬਦੀ, ਇਹ ਇੱਕ ਸ਼ਬਦੀਆਂ ਦਾ ਵੀ ਇੱਕ ਫਿਰਕਾ ਹੁੰਦਾ ਹੈ। ਇੱਕ ਸ਼ਬਦੀ ਬਹੁ ਰੂਪ ਅਵਧੂਤਾ।
ਕਾਪੜੀ ਕੌਤੇ ਜਾਗੂਤਾ।
ਕਾਪੜੀ ਤੇ ਹੀ ਲੱਗੇਗਾ, ਕਾਪੜੀ ਕੌਤੇ ਜਾਗੂਤਾ। ਸ਼ਿਵ ਦੇ ਉਪਾਸ਼ਕ ਹੁੰਦੇ ਨੇ ਕਾਪੜੀਏ, ਜਿਨ੍ਹਾਂ ਨੂੰ ਕਾਮੜੀਏ ਵੀ ਕਿਹਾ ਜਾਂਦਾ ਹੈ। ਕਾਪੜੀ ਕੌਤੇ ਜਾਗੂਤਾ।
ਇਕ ਤੀਰਥ ਨਾਤਾ, ਨਿਰਹਾਰ ਵਰਤੀ ਆਪਰਸਾ।
ਹਾਂ, ਨਿਰਹਾਰ ਵਰਤੀ ਆਪਰਸਾ। ਆ ਬੋਲ ਕੇ ਤੇ ਨਾਲ ਹੀ ਪਰਸਾ, ਇਉਂ ਇਕੱਠਾ ਪਾਠ ਕਰਨਾ ਹੈ। ਆਪ ਰਸਾ ਕਰਕੇ ਨਹੀਂ ਕਰਨਾ, ਅਪਰਸਾ। ਨਿਰਹਾਰ ਵਰਤੀ ਅਪਰਸਾ।
ਇਕ ਲੋਕ ਨਾ ਦੇਵਹਿ ਦਰਸਾ।
ਇੱਕ ਲੋਕ ਨਾ ਦੇਵਹਿ ਦਰਸਾ। ਲੁੱਕ ਕੇ ਹੀ ਰਹਿੰਦੇ ਨੇ, ਕਿਸੇ ਨੂੰ ਦਰਸ਼ਨ ਨਹੀਂ ਦਿੰਦੇ, ਭਾਵ ਕਿ ਅਸੀਂ ਕਿਸੇ ਦੇ ਮੱਥੇ ਹੀ ਨਹੀਂ ਲੱਗਣਾ। ਕਈ ਇਹੋ ਜਿਹੇ ਵੀ ਨੇ। ਇੱਕ ਲੋਕ ਨਾ ਦੇਵਹਿ ਦਰਸਾ।
ਇਕ ਮਨ ਹੀ ਗਿਆਤਾ, ਘਾਟ ਨਾ ਕਿਨਹਿ ਕਹਾਇਆ।
ਘਾਟ ਨਾ ਕਿਨਹੀ ਕਹਾਇਆ, ਕਿਸੇ ਨੇ ਵੀ ਆਪਣੇ ਆਪ ਨੂੰ ਘੱਟ ਨਹੀਂ ਖਵਾਇਆ ਕਿ ਮੈਂ ਘੱਟ ਹਾਂ, ਮੈਂ ਊਣਾ ਹਾਂ। ਸਭ ਕਹਤੇ ਹੈ ਪਾਇਆ, ਸਾਰੇ ਕਹੀ ਜਾਂਦੇ ਕਿ ਮੈਂ ਪਾ ਲਿਆ।
ਪਾਇਆ।
ਹਾਂ, ਘਾਟ
ਘਾਟ ਨਾ ਕਿਨਹਿ ਕਹਾਇਆ, ਸਭ ਕਹਤੇ ਹੈ ਪਾਇਆ। ਜਿਸ ਮੇਲੇ ਸੋ ਭਗਤਾ, ਸਗਲ ਉਕਤ ਉਪਾਵਾ, ਤਿਆਗੀ ਸਰਨ ਪਾਵਾ, ਨਾਨਕ ਗੁਰ ਚਰਨ ਪਰਾਤਾ।
ਸਗਲ ਉਕਤ ਉਪਾਵਾ, ਸਾਰੀਆਂ ਉਕਤੀਆਂ ਜੁਗਤੀਆਂ ਤੇ ਉਪਾ, ਤਿਆਗੀ ਸਰਨ ਪਾਵਾ। ਅਸਾਂ ਉਹ ਤਿਆਗ ਦਿੱਤੀਆਂ ਤੇ ਸ਼ਰਨ ਵਿੱਚ ਪੈ ਗਏ ਆ ਗੁਰੂ ਕੀ। ਨਾਨਕ ਗੁਰ ਚਰਨ ਪਰਾਤਾ, ਗੁਰੂ ਕੇ ਚਰਨਾਂ ਤੇ ਪੈ ਗਏ, ਗੁਰੂ ਕੇ ਚਰਨਾਂ ਦਾ ਆਸਰਾ ਲੈ ਲਿਆ।